ਤੇ ਇਹ ਜਿਹੜਾ ਅੱਜ ਆਪਾਂ ਦਿਨ ਮਨਾ ਰਹੇ ਹਾਂ ਚਾਲੀ ਮੁਕਤਿਆਂ ਦੀ ਯਾਦ, ਜਿਹੜੇ ਮੁਕਤਸਰ ਸਾਹਿਬ ਦੇ ਸ਼ਹੀਦਾਂ ਦੀ ਆਪਾਂ ਗੱਲ ਕਰਨੀ ਹੈ, ਉਹਨਾਂ ਦੀ ਗੱਲ ਮੈਂ ਢਾਡੀ ਜਥੇ ਦੇ ਕੋਲੋਂ ਆਪ ਜੀ ਦੀ ਸੇਵਾ ਦੇ ਵਿੱਚ ਕਹਾਉਣੀ ਹੈ। ਇਹ ਜੰਗ ਹੋਈ ਸੀ ਮਈ ਮਹੀਨੇ ਦੇ ਪਹਿਲੇ ਹਫ਼ਤੇ ਸਤਾਰਾਂ ਸੌ ਪੰਜ ਈਸਵੀ ਨੂੰ। ਵੀਹ ਅਤੇ ਇੱਕੀ ਵਿਸਾਖ ਸੀ ਉਸ ਦਿਨ, ਜਦੋਂ ਗੁਰਦੇਵ ਪਾਤਸ਼ਾਹ ਜੀ ਦੇ ਨਾਲ ਇਹ ਟਿੱਡੀ ਦਲ ਦਾ ਆਪਸ ਵਿੱਚ ਭੇੜ ਹੋਇਆ। ਅਸੀਂ ਮਈ ਮਹੀਨੇ ਦੇ ਵਿੱਚ ਕਿਉਂ ਨਹੀਂ ਮਨਾਉਂਦੇ? ਅਸਲ ਮੈਨਾਂ ਵਿੱਚ ਇਸ ਜੰਗ ਦੇ ਵਿੱਚ ਪਾਣੀ ਦੇ ਸੋਮੇ ਦੀ ਬਹੁਤ ਵੱਡੀ ਭੂਮਿਕਾ ਸੀ। ਉਸ ਇਲਾਕੇ ਵਿੱਚ ਪਾਣੀ ਨਹੀਂ ਸੀ। ਉਹ ਲੱਖੀ ਜੰਗਲ ਚਾਰੇ ਪਾਸੇ, ਇੱਕ ਪਾਸੇ ਬਾਰਾਂ ਕੋਹ ਤੇ ਪਾਣੀ ਰਹਿ ਜਾਂਦਾ, ਇੱਕ ਪਾਸੇ ਤੀਹ ਕੋਹ ਤੇ ਜਾ ਕੇ ਪਾਣੀ ਆਉਂਦਾ। ਤੇ ਜੇ ਸੰਗਤ ਦੀ ਐਡੀ ਰੌਣਕ ਹੋ ਗਈ, ਪਾਣੀ ਤੋਂ ਬਿਨਾਂ ਮੁਸ਼ਕਲ ਆ ਜਾਏਗੀ। ਨਾਲੇ ਫਸਲਾਂ ਦੀ ਵਢਾਈ ਦਾ ਦਿਨ ਸੀ। ਸਰਬੱਤ ਖਾਲਸੇ ਨੇ ਫੈਸਲਾ ਕੀਤਾ ਕਿ ਇਹ ਆਪਾਂ ਸ਼ਹੀਦਾਂ ਦੀ ਯਾਦ ਜਿਹੜੀ ਹੈ ਮਾਘੀ ਵਾਲੇ ਦਿਨ ਮਾਘ ਮਹੀਨੇ ਦੀ ਪਹਿਲੀ ਤਰੀਕ ਨੂੰ ਮਨਾਉਣੀ ਹੈ। ਮੰਮੇ ਤੇ ਮੁਕਤਸਰ, ਮੰਮੇ ਤੇ ਮੁਕਤੇ ਤੇ ਮੰਮੇ ਤੇ ਮਾਘੀ ਹੈ। ਮਾਘ ਸੁੱਚੇ ਸੇ ਕਾਢੀਐ ਜਿਨ ਪੂਰਾ ਗੁਰ ਮਿਹਰਬਾਨ। ਇਕੱਲਾ ਹੀ ਆ ਗੁਰੂ ਗੋਬਿੰਦ ਸਿੰਘ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਆਪੇ ਗੁਰਚੇਲਾ ਜੀ ਦੀ ਗੱਲ ਆਪ ਜੀ ਦੀ ਸੇਵਾ ਵਿੱਚ ਕਰਨ ਲੱਗਾ। ਦੁੱਖਾਂ ਵਿੱਚ, ਮੁਸੀਬਤਾਂ, ਔਕੜਾਂ ਦੇ ਵਿੱਚ ਸਤਿਗੁਰੂ ਦੇ ਚਿਹਰੇ ਦਾ ਮਲਾਲ ਕਦੇ ਫਿੱਕਾ ਨਹੀਂ ਸੀ ਪਿਆ। ਜਿੰਨੀਆਂ ਮਰਜ਼ੀ ਮੁਸੀਬਤਾਂ ਪਹਾੜ ਵਰਗੇ ਦੁੱਖ ਸੱਚੇ ਪਾਤਸ਼ਾਹ ਦੇ ਸਾਹਮਣੇ ਆ ਜਾਣ ਤੇ ਸਤਿਗੁਰੂ ਦਾ ਹਿਰਦਾ ਬੜਾ ਵਿਸ਼ਾਲ ਹੈ, ਉਹਨਾਂ ਦੇ ਚਿਹਰੇ ਦਾ ਰੰਗ ਕਦੇ ਫਿੱਕਾ ਨਹੀਂ ਸੀ ਪੈਂਦਾ। ਗਰੀਬ ਨਵਾਜ ਪਾਤਸ਼ਾਹ ਜੀ ਦੇ ਉੱਤੇ ਆਖਰ ਉਹ ਵੀ ਦਿਨ ਆਇਆ ਜਦੋਂ ਦੁਨੀ ਚੰਦ ਮਸੰਦ ਵਰਗੇ ਰਾਤ ਨੂੰ ਰੱਸਾ ਲਟਕ ਕੇ ਉਹ ਲੱਤ ਤੜਵਾ ਕੇ ਮੁੜ ਜਾਂਦੇ ਨੇ। ਉਹਦੇ ਨਾਲ ਦੇ ਵੀ ਆਪੋ ਆਪਣੇ ਘਰਾਂ ਨੂੰ ਚਲੇ ਗਏ ਤੇ ਉਹਨਾਂ ਦਾ ਘਰਾਂ 'ਚ ਗਿਆਂ ਦਾ ਬਹੁਤ ਨਰਾਦਰ ਹੋਇਆ। ਤੇ ਇੱਕ ਤੇ ਉਹ ਲੋਕ ਆ ਜਿਹੜੇ ਦੁਨੀ ਚੰਦ ਦੇ ਨਾਲ ਚਲੇ ਗਏ, ਉਹਨਾਂ ਦਾ ਘਰਾਂ ਵਿੱਚ ਨਰਾਦਰ ਹੋ ਰਿਹਾ। ਇੱਕ ਉਹ ਮਨੁੱਖ ਆ ਜਿਹਨਾਂ ਸਰਸਾ ਪਾਰ ਕੀਤੀ ਤੇ ਸਰਸਾ ਪਾਰ ਕਰਨ ਮੌਕੇ ਸਤਿਗੁਰੂ ਤੋਂ ਵਿਛੜ ਗਏ, ਕਿਉਂਕਿ ਗੋਲੀਆਂ ਦਾ ਮੀਂਹ ਪੈ ਰਿਹਾ, ਤੀਰਾਂ ਦਾ ਮੀਂਹ ਪੈ ਰਿਹਾ ਤੇ ਪਾਣੀ ਦੀਆਂ ਕਣੀਆਂ ਦਾ ਵੀ ਮੀਂਹ ਪੈ ਰਿਹਾ। ਮੌਸਮ ਵੀ ਬੜਾ ਖਰਾਬ ਤੇ ਮਾਹੌਲ ਵੀ ਬੜਾ ਖਰਾਬ। ਜਿਹੜੇ ਸਰਸਾ ਦੇ ਕੰਢੇ ਤੋਂ ਵਿਛੜ ਗਏ ਉਹ ਵੀ ਸਤਿਗੁਰੂ ਨੂੰ ਮਿਲਣਾ ਚਾਹੁੰਦੇ ਆ। ਜਿਨ੍ਹਾਂ ਦੀ ਘਰਾਂ 'ਚ ਗਿਆਂ ਦੀ ਕੁੱਤੇ ਖਾਣੀ ਹੋਈ ਉਹ ਵੀ ਸਤਿਗੁਰੂ ਨੂੰ ਮਿਲਣਾ ਚਾਹੁੰਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਧਰਲੇ ਪਾਸੇ ਗਏ ਕੋਈ ਪਤਾ ਨਹੀਂ। ਹੌਲੀ ਹੌਲੀ ਖਬਰਾਂ ਪੁੱਜ ਗਈਆਂ ਚਾਰੇ ਪਾਸਿਓਂ, ਜੰਗਲ ਦੀ ਅੱਗ ਵਾਂਗੂ ਗੱਲਾਂ ਫੈਲੀਆਂ ਕਿ ਗੁਰਦੇਵ ਜੀ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ ਦੋ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀ ਗਏ। ਸਤਿਗੁਰੂ ਮਹਾਰਾਜ ਦੇ ਪੰਜਾਂ ਦੇ ਵਿੱਚੋਂ ਤਿੰਨ ਪਿਆਰੇ ਸ਼ਹੀਦ ਹੋ ਗਏ, ਪੈਂਤੀ ਸਿੰਘ ਸ਼ਹੀਦ ਹੋ ਗਏ ਤੇ ਗਰੀਬ ਨਵਾਜ ਪਾਤਸ਼ਾਹ ਸੋਹਣਿਆਂ ਦੇ ਸਰਦਾਰ ਤਾੜੀ ਮਾਰ ਕੇ ਨਿਕਲ ਗਏ। ਮਾਛੀਵਾੜੇ ਦੇ ਕੌਤਕ ਵਾਪਰੇ, ਸਰਹੰਦ ਦੇ ਅਦੁੱਤੀ ਸਾਕੇ ਵਾਪਰੇ। ਗੁਰੂ ਗੋਬਿੰਦ ਰਾਏ ਸੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਨੇ ਕਾਂਗੜ ਦੀ ਧਰਤੀ ਤੇ ਪਹੁੰਚੇ ਹੈ। ਦੀਨੇ ਪਿੰਡ ਦੇ ਵਿੱਚ ਭਾਈ ਲਖਮੀਰ ਤੇ ਭਾਈ ਸ਼ਮੀਰ ਦੇ ਘਰ ਬੈਠੇ ਹੈ। ਪਤਾ ਲੱਗਦਾ ਹੈ ਕਿ ਪਾਪੀ ਵਜ਼ੀਰ ਖਾਨ ਦਾ ਮਨ ਮੈਲਾ ਹੋ ਗਿਆ। ਪਾਪੀ ਵਜ਼ੀਰ ਖਾਨ ਨੇ ਭਾਈ ਲਖਮੀਰ ਤੇ ਭਾਈ ਸ਼ਮੀਰ ਨੂੰ ਖਤ ਲਿਖਿਆ ਕਿ ਤੇਰੇ ਘਰ ਅਨੰਦਪੁਰ ਵਾਲਾ ਗੁਰੂ ਆਇਆ ਹੈ, ਜੇ ਤੂੰ ਗ੍ਰਿਫਤਾਰ ਕਰਵਾ ਦੇ ਤਾਂ ਬਾਦਸ਼ਾਹ ਸਲਾਮਤ ਔਰੰਗਜ਼ੇਬ ਦੇ ਕੋਲੋਂ ਤੈਨੂੰ ਮੂੰਹ ਮੰਗੇ ਇਨਾਮ ਲੈ ਦਿਆਂਗਾ। ਲਖਮੀਰ ਤੇ ਸ਼ਮੀਰ ਗੁਰੂ ਮਹਾਰਾਜ ਦੇ ਬਹੁਤ ਭਾਵਨਾ ਵਾਲੇ ਸਿੱਖ ਨੇ। ਇਹਨਾਂ ਦਾ ਦਾਦਾ ਛੇਵੇਂ ਪਾਤਸ਼ਾਹ ਦੇ ਨਾਮ ਤੋਂ ਕੁਰਬਾਨ ਹੋਇਆ ਸੀ। ਬਹੁਤ ਚਿਰਾਂ ਤੋਂ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਘਰ ਸਿੱਖੀ ਚੱਲੀ ਆਉਂਦੀ ਹੈ। ਇਹ ਕਹਿਣ ਲੱਗੇ ਵਜ਼ੀਰ ਖਾਨ ਨੂੰ, ਕਹਿੰਦੇ ਹੱਥੀਂ ਫੜਾਉਣਾ ਤਾਂ ਬਹੁਤ ਦੂਰ ਰਿਹਾ, ਸਾਡੇ ਜਿਉਂਦੇ ਜੀ ਜੇ ਸਾਡੇ ਘਰਾਂ ਵੱਲ ਗੁਰੂ ਸਾਹਿਬ ਜੀ ਦੀ ਗ੍ਰਿਫਤਾਰੀ ਲਈ ਆਇਆ ਤੇ ਅੱਖਾਂ ਕੱਢ ਦਿਆਂਗੇ। ਜਦੋਂ ਗੱਲ ਦਸਵੇਂ ਪਾਤਸ਼ਾਹ ਜੀ ਨੂੰ ਪਤਾ ਲੱਗੀ ਤੇ ਸਤਿਗੁਰਾਂ ਨੇ ਦੋਨਾਂ ਨੂੰ ਕਲਾਵੇ ਚ ਲਿਆ। ਗਲਵੱਕੜੀ ਚ ਲੈ ਕੇ ਸਤਿਗੁਰੂ ਪਾਤਸ਼ਾਹ ਦੋਨਾਂ ਨੂੰ ਰਹਿਮਤਾਂ ਨਾਲ ਨਿਵਾਜ ਕੇ ਇੱਕ ਸ਼ਬਦ ਕਹਿੰਦੇ ਆ, ਕਹਿੰਦੇ ਜੰਗ ਤੇ ਅਵੱਸ਼ ਹੋਣੀ ਹੈ, ਅੰਤਰਜਾਮੀ ਪੁਰਖ ਵਿਧਾਤੇ, ਦਿਲਾਂ ਦੀਆਂ ਜਾਣਨ ਵਾਲੇ, ਆਉਣ ਵਾਲਾ ਭਵਿੱਖ ਉਹਨਾਂ ਦੇ ਹੱਥ ਵਿੱਚ ਹੈ। ਸਤਿਗੁਰੂ ਦਾਤਾ ਕਹਿਣ ਲੱਗੇ ਪਾਪੀ ਨੇ ਟਲਣਾ ਨਹੀਂ, ਉਹਨੇ ਆਉਣਾ ਫੌਜ ਲੈ ਕੇ, ਤੇ ਅਸੀਂ ਨਹੀਂ ਚਾਹੁੰਦੇ ਦੀਨੇ ਪਿੰਡ ਦਾ ਨੁਕਸਾਨ ਹੋਵੇ, ਕੋਈ ਅਸੀਂ ਢੁਕਵੀਂ ਜਗ੍ਹਾ ਲੱਭਦੇ ਹਾਂ। ਸਤਿਗੁਰੂ ਇਹਨਾਂ ਦੇ ਘਰੋਂ ਤੁਰ ਪੈਂਦੇ ਨੇ, ਤੁਰੇ ਤੁਰੇ ਜਾਂਦੇ ਸਤਿਗੁਰੂ ਮਹਾਰਾਜ ਕੋਟ ਕਪੂਰੇ ਪੁੱਜਦੇ ਆ। ਜਿਹੜਾ ਕੋਟ ਕਪੂਰੇ ਦਾ ਸਰਦਾਰ ਹੈ, ਜਿਹਨੂੰ ਆਪਾਂ ਕਪੂਰਾ ਚੌਧਰੀ ਕਹਿੰਦੇ ਆ, ਬਹੁਤ ਸੰਗਤ ਨੂੰ ਘੱਟ ਪਤਾ ਹੋਣਾ ਕਿ ਅੰਮ੍ਰਿਤਧਾਰੀ ਸਿੱਖ ਸੀਗਾ ਇਹ। ਇਹ ਅੰਮ੍ਰਿਤਧਾਰੀ ਸਿੱਖ ਸੀਗਾ। ਸਰੀਏਵਾਲ ਪਿੰਡ ਦੇ ਵਿੱਚ ਇਹਨੇ ਦਸਵੇਂ ਪਾਤਸ਼ਾਹ ਦੇ ਕੋਲੋਂ ਅੰਮ੍ਰਿਤ ਛਕਿਆ ਸੀ। ਕਪੂਰੇ ਚੌਧਰੀ ਨੇ ਸਰੀਏਵਾਲ ਪਿੰਡ ਦੇ ਵਿੱਚ ਅੰਮ੍ਰਿਤ ਪਾਨ ਕੀਤਾ ਤੇ ਸਰੀਏਵਾਲ ਪਿੰਡ ਦੇ ਵਿੱਚੋਂ ਇੱਕ ਕਪੂਰੇ ਦਾ ਨਾਮ ਸਰਦਾਰ ਕਪੂਰ ਸਿੰਘ ਬਣਿਆ। ਸਰਦਾਰ ਕਪੂਰ ਸਿੰਘ ਦੇ ਮਹਿਲਾਂ ਦੇ ਵਿੱਚ ਅਨੰਦਪੁਰ ਵਾਲੇ ਸਤਿਗੁਰੂ ਬਾਜਾਂ ਵਾਲੇ, ਬਾਗਾਂ ਵਾਲੇ, ਤਾਜਾਂ ਵਾਲੇ, ਸਾਜ਼ਾਂ ਵਾਲੇ, ਰਾਗਾਂ ਵਾਲੇ, ਮਿੱਠੀਆਂ ਆਵਾਜ਼ਾਂ ਵਾਲੇ ਸ਼ਹਿਨਸ਼ਾਹ ਗਏ। ਜਾ ਕੇ ਕਹਿਣ ਲੱਗੇ ਕਪੂਰ ਸਿੰਘਾ, ਵਜ਼ੀਰ ਖਾਨ ਫੌਜ ਲੈ ਕੇ ਆ ਰਿਹਾ ਹੈ ਤੇ ਮੁਕਾਬਲਾ ਹੋਣਾ, ਅਸੀਂ ਚਾਹੁੰਦੇ ਕਿ ਕੋਟ ਕਪੂਰੇ ਦਾ ਕਿਲ੍ਹਾ ਜਿਹੜਾ ਉਹਨੂੰ ਅਸੀਂ ਢੁਕਵਾਂ ਥਾਂ ਮੰਨਦੇ ਹਾਂ, ਉਹਦੀ ਅਸੀਂ ਟੇਕ ਲੈ ਕੇ ਇਸ ਕਿਲ੍ਹੇ ਦੇ ਵਿੱਚ ਆਪਾਂ ਫਿਰ ਜੰਗ ਲੜੀਏ। ਕਪੂਰਾ ਮਨੋ ਮਨੀ ਘਾਬਰ ਗਿਆ, ਕਹਿਣ ਲੱਗਾ ਪਾਤਸ਼ਾਹ ਤੁਰਕ ਫੌਜਾਂ ਮੈਨੂੰ ਮਾਰ ਦੇਣਗੀਆਂ। ਸਤਿਗੁਰੂ ਸਾਹਿਬ ਕਹਿਣ ਲੱਗੇ ਫਿਰ ਇਉਂ ਕਰ ਕਿ ਸਾਨੂੰ ਕੋਈ ਆਪਣਾ ਸੂਹੀਆ ਦੇ ਜਿਹੜਾ ਵਜ਼ੀਰ ਖਾਨ ਦੀ ਸਾਨੂੰ ਪਲ ਪਲ ਦੇ ਉੱਤੇ ਖਬਰ ਪਹੁੰਚਾ ਸਕੇ, ਉਹ ਕਿੰਨੇ ਕੁ ਜਾਣੇ ਲੈ ਕੇ ਤੁਰਿਆ, ਕਿੱਦਣ ਤੁਰਿਆ, ਕਿਹੜੇ ਕਿਹੜੇ ਰਾਹਾਂ ਤੇ ਤੁਰਿਆ, ਉਹਨੇ ਕਿੱਧਰੋਂ ਕਿੱਧਰੋਂ ਆਉਣਾ ਹੈ। ਤੇ ਇੱਧਰ ਬੀਬੀ ਭਾਗੋ ਦੇ ਘਰੇ ਭੋਗ ਦੇ ਉੱਤੇ ਹੋਈ ਸੰਗਤ ਇਕੱਠੀ, ਪਤਾ ਲੱਗਿਆ ਕਿ ਕਲਗੀਧਰ ਦਾਤਾ ਮਾਲਵੇ ਦੀ ਧਰਤੀ ਤੇ ਹੈ। ਜਿਹੜੇ ਸਰਸਾ ਦੇ ਕੰਢੇ ਤੇ ਵਿਛੜੇ, ਜਿਹੜੇ ਦੁਨੀ ਚੰਦ ਦੇ ਨਾਲ ਆਏ ਰੱਸਾ ਲਟਕ ਕੇ, ਉਹਨਾਂ ਦੀ ਘਰਾਂ ਵਿੱਚ ਕੁੱਤੇ ਖਾਣੀ ਹੋ ਰਹੀ ਸੀ, ਉਹ ਸਾਰੇ ਕਹਿੰਦੇ ਵੀ ਚਲੋ ਜਾ ਕੇ ਆਪਾਂ ਭੁੱਲ ਬਖਸ਼ਾ ਲਈਏ। ਇਹ ਜਦੋਂ ਤੁਰਨ ਲੱਗੇ ਤੇ ਇਹਨਾਂ ਦੇ ਨਾਲ ਕੁਝ ਸਰਦਾਰੀ ਬੰਦ-, ਸਰਕਾਰੀ ਬੰਦੇ ਵੀ ਤੁਰ ਪਏ ਤੇ ਚਲੋ ਜੇ ਤਾਂ ਬਖਸ਼ੇ ਗਏ ਫਿਰ ਤਾਂ ਬਾਹਲੀ ਵਧੀਆ ਗੱਲ ਹੈ, ਫਿਰ ਤਾਂ ਨਾਲ ਹੀ ਸਾਡਾ ਵੀ ਸੂਤ ਲੱਗ ਜੂ, ਤੇ ਜੇ ਕਿਤੇ ਇਹਨਾਂ ਨੂੰ ਮਹਾਰਾਜ ਨੇ ਵਾਪਸ ਕਰ ਦਿੱਤਾ ਫਿਰ ਸਾਰਿਆਂ ਨਾਲ ਇੱਕੋ ਜਿਹੀ ਹੋਣੀ ਆ। ਇਹ ਦੋਨੋਂ ਧਿਰਾਂ ਤੁਰ ਪਈਆਂ। ਇਹ ਦੋ ਜਣੇ ਇੱਕ ਪਾਸੇ ਸਰਕਾਰੀ ਧਿਰ ਵਾਲੇ ਤੇ ਦੂਜੇ ਪਾਸੇ ਸ਼ਰਧਾਲੂ, ਪਰ ਇਹਨਾਂ ਦਾ ਇੱਕੋ ਕਾਫਲਾ ਹੈ। ਹੁਣ ਇੱਕ ਕਾਫਲਾ ਤੁਰਿਆ ਝਬਾਲ ਤੋਂ ਤੇ ਇੱਕ ਫੌਜ ਦਾ ਕਾਫਲਾ ਤੁਰਿਆ ਸਰਹੰਦ ਤੋਂ। ਸਾਧ ਸੰਗਤ, ਦੋਨੋਂ ਜਣੇ ਇੱਕ ਨੂੰ ਲੱਭ ਰਹੇ ਹੈ, ਇੱਕ ਉਹਨੂੰ ਮਾਰਨ ਵਾਸਤੇ ਲੱਭ ਰਹੇ ਤੇ ਦੂਜੇ ਉਹਦੇ ਨਾਮ ਤੋਂ ਮਰਨ ਵਾਸਤੇ ਤੁਰੇ ਹੋਏ ਹੈ, ਦੂਜੇ ਉਹਦੇ ਨਾਮ ਤੋਂ ਮਰਨ ਵਾਸਤੇ ਤੁਰੇ ਹੋਏ ਹੈ। ਤੁਰਦੀਆਂ ਤੁਰਦੀਆਂ ਇਹ ਦੋਨੋਂ ਫੌਜਾਂ ਦਸਵੇਂ ਪਾਤਸ਼ਾਹ ਦੇ ਨੇੜੇ ਆ ਜਾਂਦੀਆਂ। ਕਲਗੀਧਰ ਦਾਤਾ ਜੀ ਦੇ ਨਾਮ ਤੋਂ ਕੁਰਬਾਨ ਹੋਣ ਵਾਲੇ ਸਿੰਘ, ਇਸ ਲਟ ਲਟ ਕਰਦੀ ਸ਼ਮਾ ਦੇ ਉੱਤੇ ਕੁਰਬਾਨ ਹੋਣ ਵਾਲੇ ਕੌਮੀ ਪਤੰਗੇ ਆਪਣੇ ਪਰ ਕੁਰਬਾਨ ਕਰਕੇ ਲਾੜੀ ਮੌਤ ਵਿਆਹੁਣਾ ਚਾਹੁੰਦੇ ਨੇ। ਗੁਰੂ ਮਹਾਰਾਜ ਜੀ ਦੇ ਦੂਲ੍ਹੇ ਸ਼ੇਰ ਬਲੀ ਬਹਾਦਰ ਸੂਰਮੇ ਰਾਮੇ ਆਣੇ ਪਿੰਡ ਆ ਕੇ ਦਸ਼ਮੇਸ਼ ਪਿਤਾ ਨੂੰ ਮਿਲਦੇ ਆ। ਕਲਗੀਧਰ ਦਾਤਾ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ, ਪਾਤਸ਼ਾਹ ਬਹੁਤ ਚਿਰ ਭਇਓ ਦਰਸ਼ਨ ਦੇਖੇ, ਮਹਾਰਾਜ ਤੁਹਾਡੇ ਦੀਦਾਰ ਬੜੇ ਚਿਰ ਬਾਅਦ ਹੋਏ ਨੇ, ਕਿਰਪਾ ਕਰਕੇ ਆਪਣੇ ਚਰਨਾਂ ਦੇ ਵਿੱਚ ਰੱਖਿਓ। ਗੁਰਦੇਵ ਪਾਤਸ਼ਾਹ ਕਹਿਣ ਲੱਗੇ ਗੁਰੂ ਨਾਨਕ ਭਲੀ ਕਰੇ। ਹੁਣ ਇਹ ਸੱਚੇ ਪਾਤਸ਼ਾਹ ਤੁਰਨ ਲੱਗੇ ਤੇ ਨਾਲ ਜਿਹੜੇ ਸਰਕਾਰੀ ਬੰਦੇ ਆ ਨਾ, ਉਹਨਾਂ ਨੂੰ ਸੋਹ ਮਿਲ ਗਈ, ਕਿਉਂਕਿ ਸਰਕਾਰੀ ਬੰਦਿਆਂ ਦੇ ਇੱਕ ਦੂਜੇ ਨਾਲ ਲਿੰਕ ਹੁੰਦੇ ਨੇ। ਉਹਨਾਂ ਨੂੰ ਪਤਾ ਲੱਗ ਗਿਆ ਕਿ ਵਜ਼ੀਰ ਖਾਨ ਫੌਜਾਂ ਲੈ ਕੇ ਆ ਰਿਹਾ। ਉਹ ਦਸ਼ਮੇਸ਼ ਪਿਤਾ ਨੂੰ ਕਹਿਣ ਲੱਗੇ, ਪਾਤਸ਼ਾਹ ਛੱਡੋ ਜੀ ਖਹਿੜਾ, ਪਹਿਲੇ ਗੁਰੂਆਂ ਵਾਂਗੂ ਚੁੱਪ ਕਰਕੇ ਮਾਲਾ ਫੇਰੋ, ਨਾਮ ਜਪੋ। ਸਤਿਗੁਰੂ ਕਹਿਣ ਲੱਗੇ, ਪਹਿਲੇ ਗੁਰੂ ਕੱਲੀ ਮਾਲਾ ਫੇਰਦੇ ਸਨ, ਉਹ ਤੇ ਅਣਖ ਦਾ ਚਿਰਾਗ ਬਾਲ ਕੇ ਗਏ ਨੇ। ਉਸ ਅਣਖ ਦੇ ਚਿਰਾਗ ਦੇ ਵਿੱਚ ਮੈਂ ਚਰਬੀ ਢਾਲ ਕੇ ਪਾ ਰਿਹਾ ਤੇ ਬਹੁਤੀਆਂ ਸਿੱਖ ਸੰਗਤਾਂ ਨੇ ਆਪਣੀ ਚਰਬੀ ਢਾਲ ਕੇ ਪਾਈ ਆ, ਪਰ ਅਣਖ ਦੇ ਚਿਰਾਗ ਨੂੰ ਬੁਝਣ ਨਹੀਂ ਦਿੱਤਾ। ਇਹ ਕਹਿੰਦੇ, ਨਹੀਂ ਮਹਾਰਾਜ, ਅਸੀਂ ਤੁਹਾਨੂੰ ਬੇਨਤੀ ਕਰਦੇ ਇੱਕ ਜਗ੍ਹਾ ਤੇ ਆਸਣ ਲਾ ਕੇ ਬੈਠੋ, ਮੱਥੇ ਟੇਕਣ ਵਾਲਿਆਂ ਦਾ ਘਾਟਾ ਨਹੀਂ, ਚੜਾਵਾ ਬਥੇਰਾ ਚੜੀ ਜਾਣਾ ਤੇ ਸਰਕਾਰ ਨਾਲ ਤੁਹਾਡੀ ਸੁਲ੍ਹਾ ਕਰਵਾ ਦਿਆਂਗੇ। ਦਸਵੇਂ ਪਾਤਸ਼ਾਹ ਕਹਿਣ ਲੱਗੇ, ਉਹ ਮਿੱਤਰੋ ਆਉਣ ਵਾਲਿਓ, ਜੇ ਤੇ ਆਇਓ ਮੈਨੂੰ ਅਕਲ ਦੇਣ ਵਾਸਤੇ ਤੇ ਮੈਨੂੰ ਗੁਰੂ ਨਾਨਕ ਵਰਗੇ ਮੁਰਸ਼ਿਦ ਹੁੰਦਿਆਂ ਤੁਹਾਡੇ ਤੁਹਾਡੇ ਵਰਗੇ ਹੋਰ ਕਿਸੇ ਉਸਤਾਦ ਦੀ ਲੋੜ ਨਹੀਂ, ਤੇ ਜੇ ਤੁਸੀਂ ਆਇਓ ਮੇਰੇ ਸਿੱਖ ਬਣਨ ਵਾਸਤੇ ਤੇ ਮੈਨੂੰ ਤੁਹਾਡੇ ਵਰਗੇ ਇਦਾਂ ਦੇ ਸਿੱਖਾਂ ਦੀ ਵੀ ਕੋਈ ਲੋੜ ਨਹੀਂ ਜਿਹੜਾ ਸਲਾਮ ਜਵਾਬ ਦੋਨੋਂ ਕਰੇ। ਖਾਲਸਾ ਜੀ, ਇਹ ਦੋ ਸੈਨਾ ਦੀਆਂ ਟੁਕੜੀਆਂ ਆਪੋ ਆਪਣੇ ਮੰਜ਼ਲਾਂ ਨੂੰ ਮਾਰਦੀਆਂ ਹੋਈਆਂ ਆਪੋ ਆਪਣੇ ਨਿਸ਼ਾਨੇ ਨੂੰ ਸਰ ਕਰਨ ਵਾਸਤੇ ਜਾ ਰਹੀਆਂ। ਤੇ ਜਿਹੜੀ ਸਰਹੰਦ ਤੋਂ ਫੌਜ ਤੁਰੀ ਉਹ ਤਨਖਾਹਾਂ ਲੈਣ ਵਾਲੀ ਹੈ, ਝਬਾਲ ਤੋਂ ਜਿਹੜੀ ਫੌਜ ਤੁਰੀ ਉਹ ਦਸਵੰਧ ਭੇਟ ਕਰਨ ਵਾਲੀ ਹੈ। ਦੋਨਾਂ ਵਿੱਚ ਫਰਕ ਹੈ ਨਾ, ਕਿਉਂਕਿ ਚਮਕੌਰ ਸਾਹਿਬ ਦੀ ਧਰਤੀ ਤੇ ਸਾਰੀਆਂ ਫੌਜਾਂ, ਸਾਰੇ ਸ਼ਸਤਰ, ਸਾਰੇ ਸਿੰਘ ਸ਼ਹੀਦ ਹੋ ਚੁੱਕੇ ਸਨ। ਗੁਰਦੇਵ ਪਾਤਸ਼ਾਹ ਨੂੰ ਕੁਝ ਬੰਦੇ ਤਨਖਾਹ ਤੇ ਰੱਖਣੇ ਪੈ ਗਏ ਸਨ। ਕੋਟ ਕਪੂਰੇ ਤੋਂ ਤੁਰੇ, ਪਹਿਲਾਂ ਢਿਲਮਾ ਆਏ, ਢਿਲਮਾ ਤੋਂ ਬਾਅਦ ਜੈਤੋਂ ਗਏ। ਜੈਤੋਂ ਜਾ ਕੇ ਪਤਾ ਲੱਗਾ, ਖਾਨ ਬਰਾੜ ਨੇ ਦੱਸਿਆ, ਖਾਨ ਬਰਾੜ ਕੋਟ ਕਪੂਰੇ ਦੇ ਸਰਦਾਰ ਸਰਦਾਰ ਕਪੂਰ ਸਿੰਘ ਦਾ ਭਤੀਜਾ ਸੀਗਾ। ਜਦੋਂ ਗੁਰੂ ਮਹਾਰਾਜ ਨੇ ਕਿਹਾ ਸੀ ਨਾ ਕਿ ਤੇਰੇ ਕਿਲੇ 'ਚ ਜੰਗ ਲੜਨੀ ਆ, ਇਹ ਕਹਿੰਦਾ ਸੀ ਮਹਾਰਾਜ ਤੁਰਕ ਮਾਰ ਦੇਣਗੇ। ਸਤਿਗੁਰੂ ਕਹਿੰਦੇ ਫਿਰ ਸਾਨੂੰ ਸੂਹੀਆ ਦੇ ਦੇ ਜਿਹੜਾ ਸਾਨੂੰ ਸਾਰੀ ਖਬਰ ਦੇਵੇ। ਉਹਨੇ ਆਪਣਾ ਭਤੀਜਾ ਖਾਨ ਬਰਾੜ ਦਿੱਤਾ ਸੀ ਕਿ ਇਹ ਤੁਹਾਡੀ ਮਦਦ ਕਰੇਗਾ। ਉਹ ਸੂਹੀਆ ਖਾਨ ਬਰਾੜ ਆ ਕੇ ਦੱਸਦਾ ਗੁਰਦੇਵ ਪਾਤਸ਼ਾਹ ਨੂੰ ਕਿ ਮਹਾਰਾਜ, ਜੈਤੋਂ ਦੀ ਧਰਤੀ ਤੇ ਬੈਠਿਆਂ ਨੂੰ ਦੱਸਦਾ ਕਿ ਅੱਠ ਹਜ਼ਾਰ ਫੌਜ ਲੈ ਕੇ ਪਾਪੀ ਵਜ਼ੀਰ ਖਾਨ ਸਰਹੰਦ ਤੋਂ ਤੁਰ ਪਿਆ। ਸਤਿਗੁਰੂ ਅੱਗੇ ਸੁਨੀਅਰ ਪਿੰਡ ਵਿੱਚ ਜਾਂਦੇ ਨੇ। ਸੁਨੀਅਰ ਪਿੰਡ ਉੱਥੇ ਨਿੱਕਾ ਜਿਹਾ ਪਿੰਡ ਹੈ। ਸੁਨੀਅਰ ਪਿੰਡ ਦੇ ਵਿੱਚ ਕੋਟ ਕਪੂਰੇ ਦਾ ਸਰਦਾਰ ਸਰਦਾਰ ਕਪੂਰ ਸਿੰਘ ਦੁਬਾਰਾ ਫਿਰ ਮਿਲਦਾ ਹੈ। ਸਰਦਾਰ ਕਪੂਰ ਸਿੰਘ ਕਹਿੰਦਾ ਹੈ ਕਿ ਪਾਤਸ਼ਾਹ, ਇਸ ਇਲਾਕੇ ਵਿੱਚ ਇੱਕੋ ਹੀ ਜਗ੍ਹਾ ਜਿੱਥੇ ਵਧੀਆ ਲੜਾਈ ਲੜੀ ਜਾ ਸਕਦੀ ਹੈ, ਉਹ ਹੈ ਖਿਦਰਾਣੇ ਦੀ ਢਾਬ। ਖਿਦਰਾਣੇ ਦੀ ਢਾਬ ਵੱਲ ਨੂੰ ਕਪੂਰੇ ਦੇ ਆਦਮੀਆਂ ਦੇ ਨਾਲ ਫਿਰ ਸਤਿਗੁਰੂ ਅੱਗੇ ਤੁਰੇ। ਕਪੂਰੇ ਦੇ ਆਦਮੀ ਨੂੰ ਉਹਦੇ ਭਤੀਜੇ ਖਾਨ ਬਰਾੜ ਨੂੰ ਨਾਲ ਲੈ ਕੇ ਸਤਿਗੁਰੂ ਜੀ ਖਿਦਰਾਣੇ ਦੀ ਢਾਬ ਤੇ ਪੁੱਜਦੇ ਆ। ਤੇ ਇੱਧਰ ਸਰਕਾਰੀ ਬੰਦੇ ਪਿੱਛੇ ਨੂੰ ਮੁੜ ਗਏ। ਭਾਈ ਮਹਾ ਸਿੰਘ, ਬੀਬੀ ਭਾਗੋ ਅਤੇ ਪੰਜ ਸੌ ਜਣਿਆਂ ਦਾ ਹੋਰ ਜੱਥਾ ਹੈ, ਪੰਜ ਸੌ ਗੁਰਮੁਖ ਪਿਆਰਿਆਂ ਦਾ ਹੋਰ ਜੱਥਾ। ਉਹ ਕਹਿਣ ਲੱਗੇ ਹੁਣ ਸਤਿਗੁਰੂ ਤੇ ਲੜ ਛੁਡਾ ਕੇ ਚਲੇ ਗਏ, ਪਰ ਵੇਖਾਂਗੇ ਸਤਿਗੁਰੂ ਸਾਹਿਬ ਦਾ ਪਿਆਰ ਜਦੋਂ ਅਸੀਂ ਉਹਨਾਂ ਦੀ ਖਾਤਰ ਫੱਟੜ ਹੋ ਜਾਵਾਂਗੇ, ਜਦੋਂ ਉਹਨਾਂ ਦੀ ਖਾਤਰ ਅਸੀਂ ਲੜਾਂਗੇ, ਕਿੱਦਾਂ ਨਹੀਂ ਗੁਰਦੇਵ ਪਾਤਸ਼ਾਹ ਵਾਪਸ ਪਰਤ ਕੇ ਆਉਂਦੇ। ਲਓ ਜੀ, ਝਾੜਾਂ ਦੇ ਉੱਤੇ ਲੀੜੇ ਵਿਛਾ ਕੇ ਤੰਬੂਆਂ ਦਾ ਰੂਪ ਦੇ ਦਿੱਤਾ ਹੈ। ਆਉਂਦੇ ਹੀ ਫੌਜ ਇਹ ਮਹਿਸੂਸ ਕਰੇ ਕਿ ਸਿੱਖਾਂ ਦੀ ਫੌਜ ਦਾ ਜਥੇ ਦਾ ਇੱਥੇ ਉਤਾਰਾ ਹੋਇਆ ਹੋਇਆ ਹੈ। ਤੇ ਕਲਗੀਧਰ ਦਾਤਾ ਦੇ ਬਲੀ ਬਹਾਦਰ ਸੂਰਮੇ ਆਖਦੇ ਆ, ਅਸੀਂ ਉਹ ਅਣਿਆਲੇ ਤੀਰ ਹਾਂ ਜੋ ਕਦੇ ਨਾ ਉੱਕੇ, ਅਸੀਂ ਬੈਰੀ ਦੀ ਹਿੱਕ ਪਾੜ ਕੇ ਲੰਘ ਜਾਈਏ ਸੁੱਕੇ, ਸਭ ਦੁਨੀਆ ਡਰਦੀ ਮੌਤ ਤੋਂ, ਮੌਤ ਸਿੰਘਾਂ ਤੋਂ ਲੁਕੇ, ਇਹ ਗੱਲ ਅਨੋਖੀ ਚੀਮਿਆਂ ਸਾਡੇ ਤੇ ਢੁਕੇ, ਸਾਨੂੰ ਮਾਰਨ ਵਾਲੇ ਮੁੱਕ ਗਏ ਪਰ ਅਸੀਂ ਨਹੀਂ ਮੁੱਕੇ। ਆਪਾਂ ਗੁਰਦੇਵ ਦੇ ਨਾਮ ਦੇ ਉੱਤੇ ਜਿੰਦੜੀਆਂ ਘੋਲ ਘਮਾਵਾਂਗੇ। ਇੱਧਰ ਅਲੀ ਅਲੀ ਦੇ ਨਾਰੇ ਮਾਰਦੇ ਹੋਏ ਅਨੰਦਪੁਰ ਵਾਲੇ ਗੁਰੂ ਨੂੰ ਆਪਣੇ ਹੱਥੀਂ ਗ੍ਰਿਫਤਾਰ ਕਰਨ ਦੇ ਦਿਲ ਵਿੱਚ ਸੁਪਨੇ ਪਾਲਦੇ ਹੋਏ ਵਜ਼ੀਰ ਖਾਨ ਦੇ ਸਿਪਾਹੀ ਤੁਰੇ ਆਉਂਦੇ ਆ ਤੇ ਵਜ਼ੀਰ ਖਾਨ ਆਪਣੇ ਨਾਲ ਦਿਆਂ ਨੂੰ ਕਿਵੇਂ ਹੱਲਾਸ਼ੇਰੀ ਦੇ ਰਿਹਾ। ਇੱਧਰ ਦੁਸ਼ਮਣ ਕਿਤੇ ਕਿਤੇ ਨਾਰੇ ਮਾਰਦੇ ਆ, ਅਨੰਦਪੁਰ ਵਾਲਾ ਗੁਰੂ ਮਾਰ ਦਿਆਂਗੇ, ਗੁਰਦੁਆਰੇ ਸਾੜ ਦਿਆਂਗੇ, ਗੁਰੂ ਦੇ ਦੁਆਰੇ ਸਾੜ ਦੇਣੇ ਆ ਤੇ ਅਨੰਦਪੁਰ ਵਾਲੇ ਗੁਰੂ ਨੂੰ ਮਾਰ ਦੇਣਾ। ਤੇ ਇਧਰ ਕਲਗੀਧਰ ਦਾਤਾ ਦੇ ਬਲੀ ਬਹਾਦਰ ਸੂਰਮੇ ਉਹ ਵੀ ਕਹਿੰਦੇ ਨੇ ਸਗਲ ਵਿਸ਼ਵ ਤੇ ਝੰਡੇ ਝੂਲਣਗੇ, ਕਾਜੀ ਪਾਜੀ ਸਤਿਗੁਰੂ ਜੀ ਦੀ ਈਨ ਕਬੂਲਣਗੇ, ਇਹ ਗੁਰੂ ਮਹਾਰਾਜ ਦੀ ਈਨ ਕਬੂਲਣਗੇ। ਕਲਗੀਧਰ ਦਾਤਾ ਜੀ ਦੇ ਬਲੀ ਬਹਾਦਰ ਸੂਰੇ ਸਿੰਘਾਂ ਨੂੰ ਚਾਰੇ ਪਾਸੋਂ ਪੈਣ ਲੱਗਾ ਘੇਰਾ, ਪਰ ਸੱਚੇ ਪਾਤਸ਼ਾਹ ਦੇ ਸਿੰਘ ਡੋਲੇ ਨਹੀਂ, ਥਿੜਕੇ ਨਹੀਂ, ਘਾਬਰੇ ਨਹੀਂ, ਆਤਮ ਸਮਰਪਣ ਨਹੀਂ ਕੀਤਾ, ਹਾਰ ਨਹੀਂ ਮੰਨੀ, ਚਿਹਰੇ ਤੇ ਜਰਦੀ ਨਹੀਂ ਆਈ, ਧੌਣ ਨਹੀਂ ਝੁਕਾਈ, ਸਗੋਂ ਇੱਕੋ ਗੱਲ ਆਖਦੇ ਨੇ, ਨਿਸ਼ਚੈ ਕਰ ਆਪਣੀ ਜੀਤ ਕਰੋ। ਸਤਿਗੁਰੂ ਜੀ ਟਿੱਬੀ ਸਾਹਿਬ ਜਿੱਥੇ ਪਵਿੱਤਰ ਸਥਾਨ ਹੈ, ਉੱਚੀ ਟਿੱਬੀ ਦੇ ਉੱਤੇ ਖਿਦਰਾਣੇ ਦੀ ਢਾਬ ਦੇ ਲਾਗੇ ਉਚੇਰੀ ਥਾਂ ਦੇ ਉੱਤੇ ਉੱਚੀ ਟਿੱਬੀ ਦੇ ਉੱਤੇ ਮੋਰਚਾ ਲਾ ਕੇ ਬਹਿ ਜਾਂਦੇ ਆ। ਦੁਸ਼ਮਣ ਦਲ ਹਾਲ ਹਾਲ ਕਰਦਾ ਆਉਂਦਾ ਹੈ। ਉਹ ਕੱਪੜੇ ਝਾੜਾਂ ਦੇ ਉੱਤੇ ਪਿਆ ਵੇਖ ਕੇ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਇੱਥੇ ਸਿੱਖਾਂ ਦਾ ਡੇਰਾ ਹੈ। ਉਹ ਜਦੋਂ ਤੰਬੂਆਂ ਦੇ ਕੋਲ ਦੀ ਲੰਘਣ ਲੱਗੇ ਨੇ, ਅਸਲ ਵਿੱਚ ਤੰਬੂ ਨਹੀਂ ਹੈ, ਝਾੜਾਂ ਦੇ ਉੱਤੇ ਕੱਪੜੇ ਪਾਏ ਹੋਏ ਨੇ। ਝਾੜਾਂ ਦੇ ਉੱਤੇ ਪਏ ਹੋਏ ਲੂੜਿਆਂ ਲੀੜਿਆਂ ਨੂੰ ਵੇਖ ਕੇ ਦੁਸ਼ਮਣ ਦਲ ਨੂੰ ਪੈ ਜਾਂਦਾ ਭੁਲੇਖਾ ਤੇ ਬੈਰੀ ਦਲ ਸਿੰਘਾਂ ਦੀ ਮਾਰ ਥੱਲੇ ਆਇਆ। ਕਲਗੀਧਰ ਦਾਤਾ ਦੇ ਸ਼ੇਰਾਂ ਦੇ ਡੌਲੇ ਫਰਕੇ ਰੋਹ ਜਾਗਿਆ, ਅਣਖ ਟੁੰਬੀ ਗਈ ਹੈ। ਵਜ਼ੀਰ ਖਾਨ ਪਾਪੀ ਦੀਆਂ ਫੌਜਾਂ ਜਿਹੜੀਆਂ ਆਪਣੇ ਆਪ ਦੇ ਵਿੱਚ ਇਨਾਮ ਲੈਣ ਵਾਸਤੇ ਆ ਰਹੀਆਂ ਸਨ, ਸਿੰਘਾਂ ਨੇ ਨਗਦੋ ਨਗਦ ਇਨਾਮ ਤਾਰਨ ਵਾਸਤੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਗਜਾ ਕੇ ਦੁਸ਼ਮਣ ਦਲ ਦੇ ਉੱਤੇ ਇੱਕ ਕਹਿਰ ਦਾ ਹੱਲਾ ਕਰਨ ਲੱਗੇ। ਪਰ ਔਰੰਗਜ਼ੇਬ ਕਹਿੰਦਾ ਮੈਂ ਗੁਰੂ ਦੇ ਚਾਰਾਂ ਵਿੱਚੋਂ ਇੱਕ ਵੀ ਜਿੰਦਾ ਨਹੀਂ ਰਹਿਣ ਦੇਣਾ। ਖੈਰ ਉਹ ਆਪਣੀ ਰਾਜਸੀ ਤਾਕਤ ਰਾਹੀਂ ਕਾਫੀ ਹੱਦ ਤੱਕ ਆਪਣੀ ਅਕਲ ਮੁਤਾਬਕ ਉਹ ਕਾਮਯਾਬ ਹੋਏ, ਪਰ ਦੁਨੀਆ ਦੀ ਨਿਗਾਹ ਵਿੱਚੋਂ ਫੇਲ ਹੋ ਗਏ। ਉਹ ਆਪਣੀ ਅਕਲ ਮੁਤਾਬਕ ਸ਼ਾਇਦ ਕਾਮਯਾਬ ਹੋਏ। ਉਹ ਕਹਿੰਦਾ ਗੁਰੂ ਦੇ ਚਾਰੇ ਪੁੱਤ ਮੈਂ ਮਾਰ ਦਿੱਤੇ, ਪਰ ਅੱਜ ਕੁਦਰਤ ਰਹਿਣੀ ਕਹਿੰਦੀ ਔਰੰਗਿਆ ਤੇਰੇ ਚਾਰੇ ਮਰ ਗਏ, ਪਰ ਗੁਰੂ ਗੋਬਿੰਦ ਸਿੰਘ ਦੇ ਚਾਰਾਂ ਨੂੰ ਮੱਥਾ ਟੇਕਣ ਵਾਲਿਆਂ ਦੀਆਂ ਲਾਈਨਾਂ ਨਹੀਂ ਟੁੱਟ ਰਹੀਆਂ। ਗੁਰੂ ਗੋਬਿੰਦ ਸਿੰਘ ਦੇ ਚਾਰਾਂ ਦੀ ਯਾਦ ਅੰਦਰ ਮੇਲੇ ਲੱਗਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇੰਨੇ ਪੁੱਤ ਆ ਦੁਨੀਆ ਦੇ ਉੱਤੇ, ਜਿੱਥੇ ਮਰਜ਼ੀ ਕੋਈ ਚਲਾ ਜਾਏ ਗੁਰੂ ਗੋਬਿੰਦ ਸਿੰਘ ਦੇ ਝੰਡੇ ਝੂਲਦੇ ਨੇ। ਔਰੰਗਜ਼ੇਬ ਤੇਰੇ ਨਾਮ ਦਾ ਸ਼ਾਇਦ ਕੋਈ ਦੀਵਾ ਬਾਲਣ ਵਾਲਾ ਬਿਨਾਂ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਦਿਲੋਂ ਦੁਸ਼ਮਣ ਬਣ ਕੇ ਆਇਆ। ਸਰਦਾਰ ਕਪੂਰ ਸਿੰਘ ਨੂੰ ਉਹ ਕੋਟ ਕਪੂਰੇ ਤੋਂ ਨਾਲ ਲੈਂਦਾ। ਦੋ ਤਰ੍ਹਾਂ ਦੇ ਸਿੱਖ ਸੀਗੇ ਉਸ ਟਾਈਮ, ਇੱਕ ਸਰਕਾਰ ਨਾਲ ਮਿਲਵਰਤਣੀਏ, ਇੱਕ ਨਾ ਮਿਲਵਰਤਣੀਏ। ਇੱਕ ਸਰਕਾਰ ਦੇ ਨਾਲ ਮਿਲਦੇ ਵਰਤਦੇ ਵੀ ਸਨ, ਪਰ ਉਹ ਸਿੱਖੀ ਵਿੱਚ ਵੀ ਪੂਰੇ ਸਨ। ਸਰਦਾਰ ਕਪੂਰ ਸਿੰਘ ਅੰਮ੍ਰਿਤਧਾਰੀ ਸਿੰਘ ਹੈ। ਮੈਂ ਪਹਿਲਾਂ ਦੱਸਿਆ ਆਪ ਜੀ ਦੇ ਨਾਲ ਕਿ ਇਹ ਦਸਵੇਂ ਪਾਤਸ਼ਾਹ ਮਹਾਰਾਜ ਦੇ ਮੁਬਾਰਕ ਹੱਥੋਂ ਇਹਨੇ ਆਪ ਅੰਮ੍ਰਿਤ ਛਕਿਆ, ਪਰ ਸਰਕਾਰੀ ਰੁਤਬਾ ਵੀ ਇਹਦਾ ਬੁਲੰਦ ਹੈ। ਇਹ ਕਿਲਿਆਂ ਦਾ ਮਾਲਕ ਹੈ। ਫਰੀਦਕੋਟ ਰਿਆਸਤ ਦੇ ਅੰਦਰ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਫਰੀਦ ਜੀ ਮਹਾਰਾਜ, ਉਹਨਾਂ ਦਾ ਕਿਲਾ ਜਿਹੜਾ ਉਹ ਵੀ ਸਾਰਾ ਇਹਨਾਂ ਦੀ ਰਿਆਸਤ ਵਿੱਚ ਹੀ ਪੈਂਦਾ ਸੀ। ਉਸ ਥਾਂ ਦੇ ਉੱਤੇ ਬਾਬਾ ਫਰੀਦ ਸਾਹਿਬ ਜੀ ਦੇ ਗੁਰਦੁਆਰਾ ਗੋਦੜੀ ਸਾਹਿਬ, ਕਿਤੇ ਦਰਸ਼ਨ ਕਰੋ ਫਰੀਦਕੋਟ ਦੀ ਧਰਤੀ ਦੇ ਉੱਤੇ, ਇਲਾਹੀ ਨੂਰ ਵਰਤਦਾ ਉੱਥੇ। ਇਹ ਸਾਰੀਆਂ ਜਗ੍ਹਾ ਪਵਿੱਤਰ ਜਗ੍ਹਾ ਜਿਹੜੀਆਂ ਇਹ ਸਰਦਾਰ ਕਪੂਰ ਸਿੰਘ ਜੀ ਨੇ ਬਹੁਤ ਸ਼ਰਧਾ ਦੇ ਨਾਲ ਇੱਥੇ ਧਰਮ ਸਥਾਨਾਂ ਧਰਮ ਸਥਾਨਾਂ ਦੀ ਉਸਾਰੀ ਕਰਵਾਈ ਸੀ। ਇਹ ਭਾਵੇਂ ਸਰਕਾਰ ਦਾ ਮਿਲਵਰਤਣੀਆਂ ਵੀ ਹੈ। ਪਾਪੀ ਵਜ਼ੀਰ ਖਾਨ ਸਰਦਾਰ ਕਪੂਰ ਸਿੰਘ ਨੂੰ ਨਾਲ ਲੈ ਕੇ ਤੁਰਿਆ। ਕਹਿੰਦਾ ਨਾਲ ਚਲੋ। ਕਪੂਰਾ ਹੀ ਸੱਦਾ ਸੀ, ਉਹਨੂੰ ਪਤਾ ਹੀ ਨਹੀਂ ਸੀ ਵੀ ਇਹਨੇ ਵੀ ਕਿਰਪਾਨ ਪਾਈ ਹੋਈ ਹੈ। ਕਹਿੰਦਾ ਚੱਲ ਬੇ ਕਪੂਰਿਆ ਸਾਡੇ ਨਾਲ ਚੱਲ, ਆਪਣੀਆਂ ਫੌਜਾਂ ਨਾਲ ਲੈ ਲਾ। ਕਪੂਰਾ ਨਾਲ ਤੁਰਿਆ। ਜਦੋਂ ਕੋਟ ਕਪੂਰੇ ਤੋਂ ਥੋੜਾ ਜਿਹਾ ਅਗਲਵੰਡੀ ਗਏ, ਖਿਦਰਾਣੇ ਦੀ ਢਾਬ ਦੇ ਲਾਗੇ ਗਏ ਤੇ ਵਜ਼ੀਰ ਖਾਨ ਕਹਿੰਦਾ ਇੱਥੇ ਕੋਈ ਪਾਣੀ ਦਾ ਪ੍ਰਬੰਧ? ਤੇ ਭਾਈ ਕਪੂਰ ਸਿੰਘ ਕਹਿਣ ਲੱਗੇ ਕਿ ਦਸ ਕੋਹ ਪਾਣੀ ਪਿੱਛੇ ਰਹਿ ਗਿਆ, ਅੱਗੇ ਖਿਦਰਾਣੇ ਦੀ ਢਾਬ ਹੈ ਜਿਹਦੇ ਉੱਤੇ ਸਿੱਖਾਂ ਦਾ ਕਬਜ਼ਾ, ਤੇ ਉਸ ਤੋਂ ਅੱਗੇ ਜੇ ਜਾਓਗੇ ਤਾਂ ਤੀਹ ਕੋਹ ਦੇ ਉੱਤੇ ਜਾ ਕੇ ਪਾਣੀ ਪ੍ਰਾਪਤ ਹੋਣਾ। ਗਰਮੀਆਂ ਦੇ ਦਿਨ, ਸਿਖਰ ਦੁਪਹਿਰਾ, ਦਸ ਘੰਟੇ ਲੜਾਈ ਚੱਲੀ। ਸਰਦਾਰ ਮਹਾ ਸਿੰਘ ਹੋਣੀ, ਬੀਬੀ ਭਾਗੋ ਜੀ, ਉਹਨਾਂ ਨੇ ਲੋਹੇ ਦੇ ਚਣੇ ਚਬਾਏ। ਦਸ ਘੰਟੇ ਦੀ ਜੰਗ ਦੇ ਦੌਰਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਟਿੱਬੀ ਤੋਂ ਥੋੜੇ ਥੋੜੇ ਸਿੱਖਾਂ ਨੂੰ ਘੱਲਦੇ ਆ। ਦੁਸ਼ਮਣ ਨੂੰ ਸਮਝ ਕੋਈ ਨਹੀਂ ਆ ਰਹੀ ਕਿ ਇਹ ਸਿੱਖ ਆ ਕਿੱਥੋਂ ਰਹੇ ਨੇ। ਉਹਨਾਂ ਨੂੰ ਇਉਂ ਨਹੀਂ ਪਤਾ ਕਿ ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੁੱਲ ਦੁਨੀਆ ਦਾ ਮਾਲਕ, ਜਿਹਦੇ ਹੱਥ ਵਿੱਚ ਪੂਰੇ ਸੰਸਾਰ ਦਾ ਰਿਮੋਟ ਹੈ, ਉਹ ਚਾਹਵੇ ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਉਸ ਗੁਰੂ ਦੇ ਹੱਥ ਵਿੱਚ ਕਿੱਡੀ ਤਾਕਤ ਹੈ। ਉੱਚੀ ਟਿੱਬੀ ਦੇ ਉੱਤੋਂ ਸਤਿਗੁਰੂ ਮਹਾਰਾਜ ਤੀਰਾਂ ਅਤੇ ਗੋਲੀਆਂ ਦਾ ਪ੍ਰਸ਼ਾਦ ਘੱਲਦੇ ਆ। ਉਹਨਾਂ ਦੁਸ਼ਮਣ ਦਲ ਬਿੰਨ ਕੇ ਰੱਖ ਦਿੱਤਾ। ਭਾਈ ਮਹਾ ਸਿੰਘ ਬਹੁਤ ਸਖਤ ਜ਼ਖਮੀ ਹੋ ਗਿਆ ਤੇ ਬੀਬੀ ਭਾਗੋ ਇਹ ਵੀ ਬਹੁਤ ਸਖਤ ਜ਼ਖਮੀ ਹੋ ਗਈ। ਇੱਧਰ ਸਿੰਘਾਂ ਦੇ ਦਲ ਵਿੱਚੋਂ ਕੇਵਲ ਦੋ ਬਚੇ ਤੇ ਉਧਰ ਦੁਸ਼ਮਣ ਦਲ ਦੇ ਵੀ ਸੱਥਰ ਵਿਛ ਗਏ। ਵਜ਼ੀਰ ਖਾਨ ਭਾਈ ਕਪੂਰ ਸਿੰਘ ਨੂੰ ਕਹਿੰਦਾ, ਕਪੂਰਿਆ ਕਿਤੇ ਪਾਣੀ? ਉਹ ਕਹਿੰਦਾ ਕਿਤੇ ਨਹੀਂ ਪਾਣੀ ਮਿਲਣਾ। ਉਹਦੇ ਨਾਲ ਦੇ ਕਮਾਂਡਰ ਕਹਿਣ ਲੱਗੇ ਵਜ਼ੀਰ ਖਾਨ ਨੂੰ, ਕਹਿੰਦੇ ਖਾਨ ਸਾਹਿਬ, ਜਿਹੜਾ ਗੁਰੂ ਦਸ ਲੱਖ ਦੇ ਘੇਰੇ ਵਿੱਚੋਂ ਨਹੀਂ ਫੜਿਆ ਗਿਆ, ਉਹ ਐਸ ਮੈਦਾਨੀ ਇਲਾਕੇ ਦੇ ਵਿੱਚੋਂ ਆਪਣੇ ਕਾਬੂ ਆਜੂ ਭਲਾ? ਜਿਹੜਾ ਦਸ ਲੱਖ ਦੇ ਘੇਰੇ ਵਿੱਚ ਤਾੜੀਆਂ ਮਾਰ ਕੇ ਨਿਕਲ ਗਿਆ, ਖਾਨ ਸਾਹਿਬ ਸੋਚ ਕੇ ਵੇਖੋ, ਆ ਮੈਦਾਨੇ ਇਲਾਕੇ ਵਿੱਚ ਆਪਾਂ ਕਿਵੇਂ ਫੜ ਲਵਾਂਗੇ ਉਹਨੂੰ? ਪਾਣੀ ਨਹੀਂ ਮਿਲਣਾ, ਇਸੇ ਵਿੱਚ ਭਲਾਈ ਆਪਾਂ ਪਿੱਛੇ ਨੂੰ ਚੱਲੀਏ। ਲਓ ਜੀ, ਬੜੀ ਲਾਚਾਰਗੀ ਦੇ ਨਾਲ ਪਾਪੀ ਵਜ਼ੀਰ ਖਾਨ ਉਹ ਬੜਾ ਨਿੰਮੋ ਝਾਣਾ ਹੋ ਕੇ ਧੌਣ ਥੱਲੇ ਨੂੰ ਸੁੱਟ ਕੇ ਵਾਪਸ ਪਰਤ ਜਾਂਦਾ ਹੈ। ਜਦੋਂ ਵਾਪਸ ਪਰਤਦਾ ਹੈ, ਇਧਰ ਲਹੂ ਦੇ ਨਾਲ ਠੰਡੀ ਹੋ ਚੁੱਕੀ ਰੇਤ ਦੇ ਉੱਤੇ ਸ਼ਹੀਦ ਸੁੱਤੇ ਪਏ ਨੇ। ਉਹਨਾਂ ਸ਼ਹੀਦਾਂ ਨੂੰ ਗਰੀਬ ਨਵਾਜ ਪਾਤਸ਼ਾਹ ਨਵਾਜਣ ਵਾਸਤੇ ਉੱਚੀ ਟਿੱਬੀ ਤੋਂ ਉਤਰੇ ਆ। ਕੱਲੇ ਕੱਲੇ ਸਿੱਖ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਆ, ਆ ਮੇਰਾ ਪੰਜ ਹਜ਼ਾਰੀ, ਆ ਮੇਰਾ ਦਸ ਹਜ਼ਾਰੀ, ਆ ਮੇਰਾ ਵੀਹ ਹਜ਼ਾਰੀ, ਆ ਮੇਰਾ ਜੰਮੂ ਦਾ ਰਾਜਾ, ਆ ਮੇਰਾ ਮੁਲਤਾਨ ਦਾ ਰਾਜਾ। ਸਤਿਗੁਰੂ ਮਹਾਰਾਜ ਸਾਰਿਆਂ ਨੂੰ ਅਸ਼ੀਰਵਾਦ ਵੰਡਦੇ। ਬੀਬੀ ਭਾਗੋ ਦੇ ਕੋਲ ਜਾਂਦੇ ਆ, ਉਹਦੇ ਮੂੰਹ ਵਿੱਚ ਪਾਣੀ ਪਾਉਂਦੇ ਆ। ਨਮਸਕਾਰ ਗੁਰਦੇਵ ਨੂੰ। ਆਪਣੇ ਪੁੱਤਰਾਂ ਦੀਆਂ ਲਾਸ਼ਾਂ ਦੇ ਕੋਲੋਂ ਮੂੰਹ ਘੁਮਾ ਕੇ ਲੰਘਣ ਵਾਲਾ ਬਾਬਾ ਆਪਣੇ ਸਿੱਖਾਂ ਦੇ ਮੂੰਹ ਵਿੱਚ ਪਾਣੀ ਪਾਉਣ ਲਈ ਤਿਆਰ ਹੈ। ਆਪਣੇ ਪੁੱਤਰਾਂ ਨੂੰ ਸਤਿਗੁਰਾਂ ਨੇ ਪਰਤ ਕੇ ਨਹੀਂ ਸੀ ਦੇਖਿਆ। ਭਾਈ ਦਇਆ ਸਿੰਘ ਨੇ ਕਿਹਾ ਸੀ, ਮਹਾਰਾਜ ਤੁਹਾਡਾ ਜੁਝਾਰ ਸਿੰਘ ਸੁੱਤਾ ਪਿਆ, ਦੁਮਾਲਾ ਪਾੜ ਕੇ ਕਫਨ ਬਣਾ ਕੇ ਦੇ ਆਵਾਂ। ਤੇ ਦਸਵੇਂ ਪਾਤਸ਼ਾਹ ਕਹਿੰਦੇ ਸੀ, ਦਇਆ ਸਿੰਘਾ ਮੈਂ ਮਰਨਾ ਚਾਹੁੰਦਾ ਸੀ ਇੱਥੇ, ਤੁਸੀਂ ਮੈਨੂੰ ਮਰਨ ਨਹੀਂ ਦਿੱਤਾ, ਇੱਥੇ ਪੰਜਾਂ ਜਣਿਆਂ ਨੇ ਹੁਕਮ ਕਰ ਦਿੱਤਾ। ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ। ਲੋਕੀ ਕਹਿਣਗੇ, ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਇਹਨਾਂ ਮਿਹਣਿਆਂ ਤੋਂ ਸਮਝਾ ਮਾਣ ਮਿਲਦਾ ਕਿ ਮੈਂ ਸਰਵੰਸ ਲੁਟਾ ਕੇ ਆ ਗਿਆ ਹਾਂ। ਲੋਕੀ ਕਹਿਣਗੇ ਇਹ ਵੀ ਸੁਣ ਲਵਾਂਗਾ ਕਿ ਮੈਂ ਪਿੱਠ ਵਿਖਾ ਕੇ ਆ ਗਿਆ ਹਾਂ। ਦਇਆ ਸਿੰਘਾ ਰਤੀ ਪ੍ਰਵਾਹ ਨਹੀਂ ਜੱਗ ਸਾਰਾ ਮੈਨੂੰ ਲੱਖ ਵਾਰੀ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਸਿੱਖ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਕਲਗੀਧਰ ਦਾਤਾ ਸ਼ਹੀਦਾਂ ਤੇ ਫੱਟੜਾਂ ਦੇ ਵਿਚਕਾਰ ਬਹਿ ਕੇ ਭਾਈ ਮਹਾ ਸਿੰਘ ਦਾ ਸਿਰ ਆਪਣੇ ਪੱਟ ਦੇ ਉੱਤੇ ਰੱਖ ਕੇ ਦੋ ਗੱਲਾਂ ਕਰਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਦਾਂ ਧਰਮ ਯੁੱਧ ਲੜੇ, ਉਹਨਾਂ ਚੌਦਾਂ ਧਰਮ ਯੁੱਧਾਂ ਦੇ ਵਿੱਚੋਂ ਜੇਤੂ ਜਰਨੈਲ ਬਣ ਕੇ ਨਿਕਲੇ। ਇਹ ਗੁਰਦੇਵ ਪਾਤਸ਼ਾਹ ਜੀ ਦਾ ਚੌਦਵਾਂ ਧਰਮ ਯੁੱਧ ਹੈ। ਇਸ ਤੋਂ ਬਾਅਦ ਵਿੱਚ ਇੱਕ ਪੰਦਰਵਾਂ ਯੁੱਧ ਜਿਹਦੇ ਵਿੱਚ ਸਤਿਗੁਰੂ ਆਪ ਨਹੀਂ ਗਏ, ਉਹਦੇ ਵਿੱਚ ਕੇਵਲ ਤੇ ਕੇਵਲ ਸੌ ਸਿੰਘਾਂ ਦਾ ਜੱਥਾ ਭਾਈ ਧਰਮ ਸਿੰਘ ਦੀ ਕਮਾਂਡ ਦੇ ਹੇਠ ਘੱਲਿਆ ਸੀ ਸ਼ਹਿਜ਼ਾਦਾ ਮੁਅੱਜ਼ਮ ਦੀ ਮਦਦ ਵਾਸਤੇ। ਭਾਈ ਮਹਾ ਸਿੰਘ ਹੁਣਾਂ ਨੇ ਉਹ ਜਿਹੜੇ ਬਦਾਵਾ ਲਿਖ ਕੇ ਚਲੇ ਗਏ ਕਿ ਨਾ ਤੂੰ ਸਾਡਾ ਗੁਰੂ ਤੇ ਨਾ ਅਸੀਂ ਤੇਰੇ ਸਿੱਖ, ਉਹਨਾਂ ਦਾ ਬਦਾਵਾ ਪੜਵਾ ਦਿੱਤਾ। ਓਏ ਉਹਨਾਂ ਨੇ ਤਾਂ ਕਾਗਜ਼ ਉੱਤੇ ਲਿਖਿਆ ਸੀ, ਅਸੀਂ ਤਾਂ ਮੂੰਹ ਤੇ ਲਿਖੀ ਫਿਰਦੇ ਹਾਂ, ਅਸੀਂ ਤੇ ਆਪਣੇ ਮੂੰਹਾਂ ਤੇ ਲਿਖੀ ਫਿਰਦੇ ਕਿ ਅਸੀਂ ਤੇ ਸਿੱਖ ਹੀ ਨਹੀਂ ਹੈਗੇ, ਤੇ ਉਹਨਾਂ ਨੇ ਤੇ ਪੜਵਾ ਲਿਆ। ਆਪਣਾ ਕੀ ਬਣੇਗਾ? ਆਪਾਂ ਟੁੱਟੀ ਗੰਢਣ ਦੇ ਦਿਨ ਹੀ ਮਨਾਈ ਜਾਵਾਂਗੇ ਜਾਂ ਅਸੀਂ ਆਪਣੀਆਂ ਵੀ ਟੁੱਟੀਆਂ ਗਿਣਨ ਵਾਸਤੇ ਕਿਤੇ ਅਰਦਾਸਾਂ ਕਰਾਂਗੇ? ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਿਓ, ਦਾਤਾ ਨਿਤਨੇਮ ਟੁੱਟ ਗਿਆ ਉਹ ਟੁੱਟੀ ਗੰਢ ਦਿਓ, ਅੰਮ੍ਰਿਤ ਵੇਲਾ ਟੁੱਟ ਗਿਆ ਉਹ ਟੁੱਟੀ ਗੰਢ ਦਿਓ, ਦਾਤਾ ਤੇਰੇ ਚਰਨਾਂ ਦੇ ਨਾਲ ਪਿਆਰ ਸਿਮਰਨ ਟੁੱਟ ਗਿਆ ਉਹ ਸਿਮਰਨ ਦੀ ਗੰਢ ਪਾ ਦਿਓ। ਜੈਸਾ ਬਾਲਕ ਭਾਏ ਸੋ ਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੈ, ਪਿਛਲੇ ਅਵਗੁਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੈ। ਅਰਦਾਸ ਕਰਿਓ ਕਿ ਸਿੱਖੀ ਦੇ ਜੀਵਨ ਵਿੱਚ ਕਿਤੇ ਝੋਲ ਨਾ ਆਵੇ, ਸਿੱਖੀ ਦੇ ਜੀਵਨ ਅੰਦਰ ਕਿਤੇ ਖੜੋਤ ਨਾ ਆਵੇ। ਬੰਦਾ ਧਰਮੀ ਅਖਵਾਉਣਾ ਚਾਹੁੰਦਾ ਪਰ ਧਰਮੀ ਬਣਨਾ ਨਹੀਂ ਚਾਹੁੰਦਾ। ਧਰਮੀ ਬਣਨ ਵਾਸਤੇ ਅਰਦਾਸ ਕਰਕੇ ਜਾਇਓ, ਤੁਹਾਡਾ ਇੱਥੇ ਆਉਣਾ ਤੇ ਸਾਡਾ ਇੱਥੇ ਗਾਉਣਾ ਸਫਲਾ ਹੋ ਜਾਣਾ।